ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਪਰਫੈਕਟ ਚਕਲੀ। ਪਰਫੈਕਟ ਚਕਲੀ ਦੀ ਰੈਸਿਪੀ ਆ ਜੋ ਕਿ ਤੁਸੀਂ ਇੱਕ ਵਾਰੀ ਬਣਾਓ ਤੇ ਲੰਬੇ ਸਮੇਂ ਲਈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਣੀ ਰਹਿੰਦੀ ਆ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਢਾਈ ਕੌਲੀਆਂ ਚੌਲ ਲਏ ਆ। ਚੌਲ ਜਿਹੜੇ ਆ ਮੈਂ ਕੱਚੇ ਲਏ ਆ। ਇਹ ਦੇਖੋ, ਇਹ ਸਭ ਤੋਂ ਮੇਨ ਆ ਇਹ। ਇਹ ਦੇਖੋ, ਚੌਲ ਲਏ ਆ ਮੈਂ ਛੋਟੀ ਕੌਲੀ, ਕੋਈ ਵੀ ਆਪਣੀ ਘਰ ਦੀ ਕੌਲੀ ਤੁਸੀਂ ਲੈ ਲੈਣੀ ਆ ਜਿਹਦੇ ਨਾਲ ਸਾਰੀਆਂ ਚੀਜ਼ਾਂ ਮਾਪ ਕੇ ਲੈਣੀਆਂ ਆ। ਫਿਰ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਣਾ ਆ ਤਾਂ ਜੋ ਇਹ ਜਿਹੜੇ ਥੋੜ੍ਹੇ ਜਿਹੇ ਜਿਹੜੇ ਆ ਕ੍ਰਿਸਪੀ ਜਿਹੇ ਹੋ ਜਾਣ, ਉਦੋਂ ਤੱਕ ਇਹਨੂੰ ਆਪਾਂ ਭੁੰਨ ਲੈਣਾ ਹੈ। ਫਿਰ ਆਪਾਂ ਇਹਨੂੰ ਕੱਢ ਲੈਣਾ ਸਾਈਡ 'ਤੇ। ਫਿਰ ਆਪਾਂ ਇੱਥੇ ਲੈਣੀ ਹੈ ਇੱਕ ਕੌਲੀ ਚਨਾ ਦਾਲ। ਫਿਰ ਇਹਨੂੰ ਆਪਾਂ ਜਿਹੜਾ ਆ ਭੁੰਨ ਲੈਣਾ, ਜਿਹਨੂੰ ਛੋਲਿਆਂ ਦੀ ਦਾਲ ਵੀ ਕਹਿੰਦੇ ਆ। ਇਹਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਣਾ ਆ ਜਦੋਂ ਤੱਕ ਇਹਦਾ ਥੋੜ੍ਹਾ ਕੱਚਾਪਨ ਨਾ ਹਟ ਜੇ, ਇਸ ਤਰੀਕੇ ਦੀ ਜਦੋਂ ਤੱਕ ਨਾ ਹੋ ਜੇ। ਇਹਨੂੰ ਵੀ ਆਪਾਂ ਵਿੱਚ ਹੀ ਆਪਾਂ ਚੌਲਾਂ ਦੇ ਰੱਖ ਦੇਣਾ ਆ। ਫਿਰ ਇੱਥੇ ਅੱਧੀ ਕੌਲੀ ਲੈਣੀ ਆ ਮੂੰਗੀ ਦੀ ਦਾਲ, ਪੀਲੀ ਮੂੰਗੀ ਦੀ ਦਾਲ, ਅਤੇ ਨਾਲ ਹੀ ਲੈਣੀ ਆ ਅੱਧੀ ਕੌਲੀ ਉੜਦ ਦਾਲ ਛਿਲਕਿਆਂ ਤੋਂ ਬਿਨਾਂ। ਇੱਕ ਉੜਦ ਦਾਲ ਛਿਲਕਿਆਂ ਸਮੇਤ ਵੀ ਆਉਂਦੀ ਆ, ਆਪਾਂ ਛਿਲਕਿਆਂ ਤੋਂ ਬਿਨਾਂ ਲੈਣੀ ਆ। ਅਤੇ ਇਹਨਾਂ ਦਾਲਾਂ ਨੂੰ ਆਪਾਂ ਭੁੰਨ ਲੈਣਾ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਚੌਲ, ਦਾਲਾਂ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰੀਕੇ ਨਾਲ ਕੱਪੜੇ ਨਾਲ ਸਾਫ਼ ਕਰ ਲਿਆ ਸੀਗਾ ਪਹਿਲਾਂ, ਤਾਂ ਜੋ ਜੇ ਇਹਦੇ ਉੱਤੇ ਕੋਈ ਮਿੱਟੀ ਮੁੱਟੀ ਹੋਵੇ ਉਹ ਨਿਕਲ ਜਾਵੇ। ਅਤੇ ਇੱਥੇ ਅੱਧੀ ਕੌਲੀ ਮੈਂ ਪੋਹਾ ਲਿਆ ਆ ਅਤੇ ਪੋਹੇ ਨੂੰ ਵੀ ਚੰਗੀ ਤਰੀਕੇ ਨਾਲ ਭੁੰਨ ਲਿਆ। ਅਤੇ ਇੱਥੇ ਮੈਂ ਲਿਆ ਆ ਦੋ ਚਮਚ ਧਨੀਆ ਅਤੇ ਦੋ ਚਮਚ ਜੀਰਾ, ਇਹਨੂੰ ਵੀ ਭੁੰਨ ਲੈਣਾ ਆਪਾਂ ਵਧੀਆ ਖੁਸ਼ਬੂ ਆਉਣ ਤਾਈਂ। ਸਾਰੀਆਂ ਚੀਜ਼ਾਂ ਨੂੰ ਆਪਾਂ ਧੋਣਾ ਨਹੀਂ ਹੈਗਾ, ਸਿਰਫ ਆਪਾਂ ਕੱਪੜੇ ਨਾਲ ਪੂੰਝ ਲੈਣਾ ਹੈ ਤਾਂ ਜੋ ਆਪਾਂ ਆਸਾਨੀ ਨਾਲ ਭੁੰਨ ਸਕੀਏ ਉਹਨਾਂ ਨੂੰ। ਫਿਰ ਇਹਨੂੰ ਆਪਾਂ ਠੰਡਾ ਕਰਨਾ ਹੈ। ਜਦੋਂ ਇਹ ਵਧੀਆ ਤਰੀਕੇ ਨਾਲ ਠੰਡਾ ਹੋ ਗਿਆ ਉਦੋਂ ਹੀ ਆਪਾਂ ਇਹਨੂੰ ਪੀਸਣਾ ਆ, ਨਹੀਂ ਤਾਂ ਆਪਣੀ ਜਿਹੜੀ ਚਕਲੀ ਆ ਉਹ ਵਧੀਆ ਨਹੀਂ ਬਣਦੀ ਹੈਗੀ, ਮਤਲਬ ਚਕਲੀ ਦਾ ਪ੍ਰੀਮਿਕਸ ਵਧੀਆ ਨਹੀਂ ਬਣਦਾ ਹੈਗਾ। ਇਹਨੂੰ ਚੰਗੀ ਤਰੀਕੇ ਨਾਲ ਠੰਡਾ ਕਰਨ ਤੋਂ ਬਾਅਦ ਵਿੱਚ ਹੀ ਪੀਸ ਲੈਣਾ ਹੈ ਵਧੀਆ ਤਰੀਕੇ ਨਾਲ। ਇਹ ਨਾ ਹੀ ਬਹੁਤਾ ਬਰੀਕ ਹੁੰਦਾ ਹੈ, ਨਾ ਹੀ ਬਹੁਤਾ ਮੋਟਾ ਹੁੰਦਾ ਹੈ। ਇਹਨੂੰ ਆਪਾਂ ਛਾਣ ਲੈਣਾ ਹੈ, ਛਾਣਨਾ ਬਹੁਤ ਜ਼ਰੂਰੀ ਆ। ਅਤੇ ਦੇਖੋ, ਇਸ ਤਰੀਕੇ ਦਾ ਆਪਣਾ ਪ੍ਰੀਮਿਕਸ ਬਣ ਕੇ ਤਿਆਰ ਆ, ਜਿਹਨੂੰ ਤੁਸੀਂ ਡੱਬੇ ਦੇ ਵਿੱਚ ਪੈਕ ਕਰਕੇ ਤਕਰੀਬਨ ਪੰਜ ਮਹੀਨੇ ਤੋਂ ਵੀ ਵੱਧ ਸਟੋਰ ਕਰ ਸਕਦੇ ਆ ਅਤੇ ਜਦੋਂ ਤੁਹਾਡਾ ਬਣਾਉਣ ਨੂੰ ਦਿਲ ਕਰੇ ਉਦੋਂ ਤੁਸੀਂ ਬਣਾ ਸਕਦੇ ਆ। ਇਹ ਪ੍ਰੀਮਿਕਸ ਦੇ ਨਾਲ ਜਿਹੜੇ ਮੇਰੇ ਚਾਰ ਕੌਲੀਆਂ ਮਤਲਬ ਪ੍ਰੀਮਿਕਸ ਤਿਆਰ ਹੋ ਗਿਆ ਹੈ, ਚਾਰ ਕੌਲੀਆਂ ਆਪਣਾ ਇਹ ਹੈਗਾ ਆ। ਅਤੇ ਇੱਥੇ ਮੈਂ ਸਾਢੇ ਤਿੰਨ ਕੌਲੀਆਂ ਜਿਹੜਾ ਪਾਣੀ ਪਾਤਾ ਹੈ ਅਤੇ ਉਹਦੇ ਵਿੱਚ ਮੈਂ ਪਾਇਆ ਲੂਣ, ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਰੰਗ ਵਾਲੀ ਜਿਹੜੀ ਹੁੰਦੀ ਆ, ਨਾਲ ਹੀ ਪਾਇਆ ਥੋੜ੍ਹੇ ਜਿਹੇ ਤਿਲ। ਅਤੇ ਇੱਥੇ ਮੈਂ ਸਾਰੇ ਦਾ ਸਾਰਾ ਹੀ ਬਣਾ ਰਹੀ ਹਾਂ, ਇਸ ਲਈ ਮੈਂ ਸਾਢੇ ਤਿੰਨ ਕੌਲੀ ਪਾਇਆ। ਤੁਸੀਂ ਜਿੰਨਾ ਬਣਾਉਣਾ ਚਾਹੋ ਉਨਾ ਬਣਾ ਸਕਦੇ ਆ ਇੱਕ ਟਾਈਮ 'ਤੇ। ਮੈਂ ਸਾਰਾ ਹੀ ਬਣਾ ਰਹੀ ਹਾਂ, ਇਸ ਲਈ ਮੈਂ ਚਾਰ ਕੌਲੀਆਂ ਦੇ ਵਿੱਚ ਸਾਢੇ ਤਿੰਨ ਕੌਲੀ ਪਾਣੀ ਪਾਇਆ ਆ। ਅਤੇ ਇੱਥੇ ਮੈਂ ਹੁਣ ਜਿਹੜਾ ਇਹਨੂੰ ਮਲ ਲਿਆ ਵਧੀਆ ਤਰੀਕੇ ਨਾਲ। ਜਦੋਂ ਇਹ ਕੋਸਾ ਜਿਹਾ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਤਾਂ ਵਧੀਆ ਜਿਹਾ ਡੋ ਗੁੰਨ ਲੈਣਾ, ਆਟਾ ਗੁੰਨ ਲੈਣਾ ਆ, ਇੱਕਦਮ ਚਿਕਨਾ ਕਰ ਲੈਣਾ। ਇਹਨੂੰ ਥੋੜ੍ਹਾ ਗੁੰਨਣਾ ਔਖਾ ਹੁੰਦਾ ਆ, ਬਟ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਮਲਦੇ ਜਾਣਾ ਹੈ ਅਤੇ ਵਿੱਚ ਵਿੱਚ ਹਲਕਾ ਹਲਕਾ ਤੇਲ ਲਗਾਉਂਦੇ ਜਾਣਾ ਆ। ਫਿਰ ਇਹਨੂੰ ਪਾਉਣਾ ਹੈ ਆਪਾਂ ਭੁਜੀਏ ਮੇਕਰ ਵਾਲੀ ਮਸ਼ੀਨ ਦੇ ਵਿੱਚ ਅਤੇ ਚਕਲੀ ਵਾਲੀ ਜਿਹੜੀ ਪਲੇਟ ਹੁੰਦੀ ਆ ਉਹ ਲਗਾ ਕੇ ਆਪਾਂ ਇੱਦਾਂ ਚਕਲੀ ਬਣਾ ਲੈਣੀ ਆ। ਅਤੇ ਇਹਨੂੰ ਸਾਈਡਾਂ ਤੋਂ ਇੱਦਾਂ ਲੌਕ ਜ਼ਰੂਰ ਕਰ ਦੇਣਾ ਤਾਂ ਜੋ ਖੁੱਲ੍ਹੇ ਨਾ ਤੇਲ 'ਚ ਜਾ ਕੇ। ਇਸ ਤਰੀਕੇ ਨਾਲ ਆਪਾਂ ਬਣਾ ਲੈਣੀ ਆ। ਤੁਸੀਂ ਚਾਹੋ ਤਾਂ ਇਸੇ ਆਟੇ ਦੇ ਨਾਲ ਭੁਜੀਆ ਵੀ ਬਣਾ ਸਕਦੇ ਆ। ਇਹ ਦੇਖੋ, ਬਹੁਤ ਹੀ ਵਧੀਆ ਬਣਦਾ ਇਹ।
ਤੇ ਹੁਣ ਆਪਾਂ ਇੱਥੇ ਤੇਲ ਦੇ ਵਿੱਚ ਮਾੜਾ ਜਿਹਾ ਗੋਲੀ ਪਾ ਕੇ ਚੈੱਕ ਕਰਨੀ ਹੈ। ਜੇ ਇਹ ਵਧੀਆ ਤਰੀਕੇ ਨਾਲ ਤੇਲ ਗਰਮ ਹੋ ਗਿਆ ਆ ਤਾਂ ਉਦੋਂ ਹੀ ਆਪਾਂ ਚਕਲੀ ਪਾਉਣੀ ਆ, ਘੱਟ ਤੇਲ ਦੇ ਵਿੱਚ ਨਹੀਂ ਪਾਉਣੀ, ਨਹੀਂ ਤਾਂ ਜਿਹੜੀ ਚਕਲੀ ਦੇ ਵਿੱਚ ਸਾਰਾ ਤੇਲ ਹੀ ਤੇਲ ਹੋ ਜਾਊਗਾ ਅਤੇ ਚਕਲੀ ਬਿਲਕੁਲ ਵੀ ਵਧੀਆ ਨਹੀਂ ਲੱਗੂਗੀ ਖਾਣ ਦੇ ਵਿੱਚ। ਅਤੇ ਨਾ ਹੀ ਬਹੁਤੇ ਤੇਜ਼ ਗਰਮ ਦੇ ਵਿੱਚ ਪਾਉਣੀ ਹੈ। ਜੇ ਬਹੁਤੇ ਤੇਜ਼ ਦੇ ਵਿੱਚ ਪਾਤੀ ਤਾਂ ਜਿਹੜੀ ਆਪਣੀ ਚਕਲੀ ਆ ਉਹ ਕੱਚੀ ਰਹਿ ਜੂਗੀ, ਮਤਲਬ ਕਿ ਬਾਹਰੋਂ ਉਹ ਪੱਕ ਜੂਗੀ, ਅੰਦਰੋਂ ਕੱਚੀ ਲੱਗੂਗੀ ਫਿਰ ਖਾਣ ਦੇ ਵਿੱਚ। ਸੋ ਇਸ ਲਈ ਆਪਾਂ ਇਹਨੂੰ ਮੀਡੀਅਮ ਜਿਹੇ ਗੈਸ 'ਤੇ ਵਧੀਆ ਤਰੀਕੇ ਨਾਲ ਕ੍ਰਿਸਪੀ ਹੋਣ 'ਤੇ ਪਕਾਉਣਾ ਆ। ਅਤੇ ਜਦੋਂ ਇਹ ਵਧੀਆ ਤਰੀਕੇ ਨਾਲ ਕ੍ਰਿਸਪੀ ਹੋ ਗਈ, ਉਦੋਂ ਆਪਾਂ ਇਹਨੂੰ ਕੱਢ ਲੈਣਾ। ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਪਕਾਉਣਾ, ਨਹੀਂ ਤਾਂ ਇਹਦਾ ਸਵਾਦ ਕੌੜਾ ਹੋ ਜਾਊਗਾ। ਅਤੇ ਦੇਖੋ, ਬਹੁਤ ਹੀ ਵਧੀਆ ਆਪਣੀ ਚਕਲੀ ਬਣ ਕੇ ਤਿਆਰ ਹੈ। ਇੱਦਾਂ ਆਪਾਂ ਸਾਰੀਆਂ ਚਕਲੀਆਂ ਨੂੰ ਬਣਾਵਾਂਗੇ। ਬਸ ਧਿਆਨ ਰੱਖਣਾ, ਇਹਨੂੰ ਚੰਗੀ ਤਰੀਕੇ ਨਾਲ ਬੰਦ ਕਰ ਦੇਣਾ ਹੈ ਵਿੱਚੋਂ ਅਤੇ ਬਾਹਰੋਂ, ਤਾਂ ਜੇ ਖੁੱਲ੍ਹੇ ਨਾ। ਅਤੇ ਆਪਣੀ ਬਹੁਤ ਹੀ ਵਧੀਆ ਚਕਲੀ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।